ਜਿਸ ਦਿਨ Sukhbir Badal ਪੱਤਰਕਾਰਾਂ ਦੇ ਧਰਨੇ ਵਿੱਚ ਬੋਲ ਕੇ ਗਿਆ, ਉਸ ਦਿਨ ਮੈਂ ਉੱਥੇ ਹੀ ਸੀ। ਮੈਂ ਚਾਰ ਤਰੀਕ ਵਾਲੇ ਸੈਕਟਰ ਸਤਾਰਾਂ ਚੰਡੀਗੜ੍ਹ ਦੇ ਰੋਸ ਪ੍ਰਦਰਸ਼ਨ ਦੀ ਗੱਲ ਕਰਦਾ, ਜੋ ਪੱਤਰਕਾਰਾਂ ਦੇ ਹੱਕ ਦੇ ਵਿੱਚ ਸੀਗਾ। ਪੱਤਰਕਾਰਾਂ ਨੇ ਉਹ ਸੱਦਾ ਦਿੱਤਾ ਸੀ। ਗੱਲ ਇਹ ਆ ਕਿ ਮੈਂ ਮੌਕੇ ਦਾ ਗਵਾਹ ਹੋਣ ਦੇ ਨਾਤੇ ਜੋ ਗੱਲਾਂ ਕਹੂੰਗਾ ਉਹ ਉਸ ਹਿਸਾਬ ਦੇ ਨਾਲ ਹੀ ਕਹੂੰਗਾ, ਕਿਉਂਕਿ ਸੋਸ਼ਲ ਮੀਡੀਆ ਤੇ ਦੋ ਨੈਰੇਟਿਵ ਚੱਲ ਰਹੇ ਆ। ਪਹਿਲਾ ਨੈਰੇਟਿਵ ਤਾਂ ਹੈਗਾ ਪੱਤਰਕਾਰਾਂ ਦੇ ਹੱਕ ਦੇ ਵਿੱਚ ਕਿ ਜੇ Sukhbir Badal ਬੋਲ ਗਿਆ ਤਾਂ ਫੇਰ ਕੀ ਹੋ ਗਿਆ, ਸਰਕਾਰ ਦੇ ਖਿਲਾਫ ਵਿਰੋਧੀ ਪਾਰਟੀਆਂ ਬੋਲਦੀਆਂ ਹੀ ਨੇ ਤੇ ਸੱਚ ਦੀ ਲੜਾਈ ਹੁੰਦੀ ਆ ਤਾਂ ਉਹਦੇ ਵਿੱਚ ਹਰ ਕੋਈ ਆ ਸਕਦਾ, Sukhbir Badal ਆ ਗਿਆ ਤਾਂ ਤਾਂ ਕੀ ਆ। ਇਹ ਨੈਰੇਟਿਵ ਹੈ ਇੱਕ। ਦੂਜਾ ਨੈਰੇਟਿਵ ਹੈਗਾ ਕਿ ਜਿਹੜੇ Manik Goyal ਤੇ Maninder Sidhu ਤੇ Mintu Gurusaria ਨੇ, ਇਹ ਪੱਤਰਕਾਰ Sukhbir Badal ਦੇ ਚਮਚੇ ਨੇ, ਉਸ ਦੇ ਹੱਥ ਠੋਕੇ ਨੇ। ਇਸ ਤਰ੍ਹਾਂ ਦੇ ਆਹ ਪੋਸਟਰ ਵੀ ਬਣਾ ਕੇ ਸ਼ੇਅਰ ਕੀਤੇ ਜਾ ਰਹੇ ਆ। ਇਹ ਨੈਰੇਟਿਵ ਹੈਗਾ ਜਿਹੜਾ ਦੂਜਾ, ਇਹ ਆਮ ਆਦਮੀ ਪਾਰਟੀ ਦੀ ਸੋਸ਼ਲ ਮੀਡੀਆ ਟੀਮ ਵੱਲੋਂ, ਉਹਨਾਂ ਦੇ I T cell ਵੱਲੋਂ ਤੇ ਮਤਲਬ ਉਹਨਾਂ ਦੇ ਸਮਰਥਕਾਂ ਵੱਲੋਂ ਕੀਤਾ ਜਾ ਰਿਹਾ ਹੈ। ਏ ਆਈ ਫੋਟੋਜ਼ ਤੇ ਵੀਡੀਓਜ਼ ਬਣਾ ਕੇ ਸ਼ੇਅਰ ਕੀਤੀਆਂ ਜਾ ਰਹੀਆਂ। ਮੈਂ ਇਹਨਾਂ ਦੋਨਾਂ ਨੈਰੇਟਿਵਸ ਦੇ ਨਾਲੋਂ ਅਲੱਗ ਗੱਲ ਕਰੂੰਗਾ। ਇਹਨਾਂ ਦੋਨੋਂ ਨੈਰੇਟਿਵਸ ਦੇ ਵਿੱਚ ਨਹੀਂ ਆਪਾਂ ਵੜਦੇ। ਇਹ ਸਰਕਾਰ ਨੇ ਆਪਦਾ ਕੰਮ ਕਰਨਾ, ਉਹ ਪਤਾ ਹੀ ਆ ਤੁਹਾਨੂੰ, ਆਮ ਆਦਮੀ ਪਾਰਟੀ ਕਿਸ ਹਿਸਾਬ ਨਾਲ ਕੰਮ ਕਰਦੀ ਆ, ਉਹ ਆਪਦਾ ਕਰੀ ਜਾਂਦੀ ਆ, ਤੇ ਦੂਸਰੇ ਲੋਕ ਜਿਹੜੇ ਨੇ ਇਹਨਾਂ ਦੇ ਪੱਖ ਦੇ ਵਿੱਚ ਪੱਤਰਕਾਰਾਂ ਦੇ, ਉਹ ਆਪਦਾ ਕਰੀ ਜਾਂਦੇ ਨੇ। ਆਪਾਂ ਜਸਟ ਇੱਕ ਨਾਰਮਲ ਪਰਸਨ ਦੇ ਤੌਰ ਤੇ ਉੱਥੇ ਗਏ ਸੀ। ਪਹਿਲੀ ਗੱਲ, ਨਾ ਤਾਂ ਮੈਂ Maninder Sidhu ਦੇ ਹੱਕ 'ਚ ਗਿਆ ਸੀ ਤੇ ਨਾ ਆਪਾਂ Mintu Gurusaria ਦੇ। ਹਾਲਾਂਕਿ Mintu Gurusaria ਸਾਡੇ ਪਿੰਡਾਂ ਕੰਨੀ ਦਾ, ਅਸੀਂ ਜਾਣਦੇ ਹਾਂ, ਉਹਦੀ ਛੋਟੇ ਹੁੰਦਿਆਂ ਤੋਂ ਕਿਤਾਬ ਪੜ੍ਹੀ ਸੀ ਡਾਕੂਆਂ ਦਾ ਮੁੰਡਾ, ਜਦੋਂ ਉਹ ਕਣਕ ਜੀ 'ਚ ਤੁਰਦੇ ਆਉਂਦੇ ਦੀ ਉਹਦੀ ਫੋਟੋ ਛਪੀ ਹੋਈ ਹੈ ਜਿਸ ਕਿਤਾਬ ਤੇ, ਉਹ ਕਿਤਾਬ ਪੜ੍ਹੀ ਸੀ, ਉਹ ਤੋਂ ਮਤਲਬ ਇਨਸਪਾਇਰ ਹੁੰਨੇ ਆ। ਮੈਂ ਇਹਨਾਂ ਦੇ ਪੱਖ ਦੇ ਵਿੱਚ ਨਹੀਂ ਗਿਆ ਸੀ, ਮੈਂ ਜਸਟ ਗਿਆ ਸੀ ਕਿ ਜੋ ਸਰਕਾਰ ਨੇ ਕੀਤਾ ਉਹ ਗਲਤ ਆ, ਉਸ ਦੇ ਵਿਰੋਧ ਦੇ ਵਿੱਚ ਆਵਾਜ਼ ਉੱਠ ਰਹੀ ਆ ਉੱਥੇ। ਮੈਂ ਉਸ ਜਿਹੜਾ ਸਰਕਾਰ ਦਾ ਐਕਸ਼ਨ ਆ ਇਹਨਾਂ ਤੇ ਪਰਚੇ ਕੱਟਣ ਦਾ, ਮੈਂ ਉਸ ਦੇ ਵਿਰੋਧ ਦੇ ਵਿੱਚ ਗਿਆ ਸੀ। ਮਤਲਬ ਇਹਨਾਂ ਦੇ ਹੱਕ 'ਚ ਨਹੀਂ ਗਿਆ ਸੀ, ਉਸ ਗੱਲ ਦੇ ਵਿਰੋਧ ਦੇ ਵਿੱਚ ਗਿਆ ਸੀ ਜੋ ਸਰਕਾਰ ਨੇ ਕੀਤੀ ਆ। ਕਿਉਂਕਿ ਉਹ ਸੋਸ਼ਲ ਮੀਡੀਆ ਹੋਵੇ ਚਾਹੇ ਚਾਹੇ ਹੋਰ ਮੇਨ ਸਟ੍ਰੀਮ ਮੀਡੀਆ ਹੋਵੇ, ਉਹ ਪੱਤਰਕਾਰਾਂ ਦੀ ਆਵਾਜ਼ ਦਬਾਉਣ ਦੇ ਲਈ ਸਰਕਾਰ ਕਰ ਰਹੀ ਆ ਇਹੋ ਜਿਹੇ ਪਰਚੇ। ਤੇ ਇਹ ਮਕਸਦ ਸਰਕਾਰ ਦਾ ਇਹ ਆ ਕਿ ਜਦੋਂ ਸਤਾਈ ਆਉਣਾਗਾ, ਉਸ ਤੋਂ ਪਹਿਲਾਂ ਪਹਿਲਾਂ ਜੋ ਵੀ ਵਿਰੋਧ 'ਚ ਆਵਾਜ਼ਾਂ ਉੱਠਦੀਆਂ ਉਹ ਦਬਾ ਦਿੱਤੀਆਂ ਜਾਣ, ਤੇ ਪਿੰਡਾਂ ਦੇ ਵਿੱਚ ਵੀ ਆਉਣ ਵਾਲੇ ਸਮੇਂ 'ਚ ਵੋਟਾਂ ਮੰਗਣ ਜਾਣਾ ਸਰਕਾਰ ਨੇ, ਤੇ ਉਹ ਆਵਾਜ਼ ਲੋਕਾਂ ਦੀ ਨਾ ਉੱਠੇ, ਉੱਥੇ ਲੋਕ ਸਵਾਲ ਨਾ ਕਰ ਸਕਣ, ਇਹ ਸਰਕਾਰ ਦਾ ਨਿਸ਼ਾਨਾ ਹੈ। ਤੇ ਆਪਾਂ ਨੂੰ ਇਹ ਆ ਵੀ ਯਾਰ ਆਵਾਜ਼ਾਂ ਤਾਂ ਉੱਠਣੀਆਂ ਚਾਹੀਦੀਆਂ ਤੇ ਜਿੱਥੇ ਵੀ ਧੱਕਾ ਹੁੰਦਾ ਉੱਥੇ ਆਪਾਂ ਨੂੰ ਜਾਣਾ ਚਾਹੀਦਾ। ਇਸ ਕਰਕੇ ਆਪਾਂ ਇਸ ਪਰਚਿਆਂ ਦੇ ਵਿਰੋਧ ਦੇ ਵਿੱਚ ਗਏ ਸੀ, ਨਾ ਕਿ ਮਿੰਟੂ ਦੇ ਜਾਂ ਮਨਿੰਦਰਜੀਤ ਸਿੱਧੂ ਦੇ ਜਾਂ Manik Goyal ਦੇ ਹੱਕ 'ਚ। ਹੁਣ ਗੱਲ ਆਉਂਦੀ ਆ ਉੱਥੇ Sukhbir Badal ਦੇ ਬੋਲਣ ਦੀ। ਪਹਿਲਾਂ ਮੈਂ ਦੱਸਦਾ ਤੁਹਾਨੂੰ ਵੀ ਇੱਕ ਵਜੇ ਦੀ ਕਾਲ ਦਿੱਤੀ ਗਈ ਸੀ ਇਸ ਪ੍ਰੋਗਰਾਮ ਦੀ। ਮੈਂ ਸਹੀ ਇੱਕ ਵਜੇ ਪਹੁੰਚ ਗਿਆ ਸੀ ਤੇ ਮੇਰੇ ਜਾਂਦੇ ਨੂੰ ਪ੍ਰੋਗਰਾਮ ਚੱਲ ਰਿਹਾ ਸੀ। ਜਾਣ ਸਾਰ ਬੰਦਾ ਚਲੋ ਉੱਥੇ ਮਿਲਦਾ ਗਾ ਦੋਸਤਾਂ ਨੂੰ, ਤੇ ਮੈਂ ਕੁਛ ਬੰਦਿਆਂ ਨੂੰ ਉੱਥੇ ਮਿਲਿਆ, ਰਤਨ ਧਾਲੀਵਾਲ ਤੇ ਆਪਣੇ ਜਿਹੜੀ ਸੱਥ ਜਥੇਬੰਦੀ ਆ ਆਪਣੇ ਪੀਯੂ ਵਾਲੀ, ਉਹਨਾਂ ਦੇ ਮੁੰਡੇ ਸੀਗੇ, ਉਹਨਾਂ ਨੂੰ ਮਿਲਿਆ। ਐ ਕੁਛ ਕੁ ਬੰਦਿਆਂ ਨੂੰ ਮੈਂ ਮਿਲਿਆ। ਚਲੋ ਉਹਨਾਂ ਨੂੰ ਮਿਲ ਕੇ ਜਦੋਂ ਉਸ ਤੋਂ ਬਾਅਦ ਉਦੋਂ ਪਤਾ ਨਹੀਂ ਕੌਣ ਸਪੀਚ ਕਰ ਰਿਹਾ ਸੀ, ਪਰ ਉਸ ਤੋਂ ਬਾਅਦ ਜਦੋਂ ਪਹਿਲਾ ਬੰਦਾ ਸਪੀਚ ਕਰਨ ਲੱਗਿਆ ਜਿਹੜਾ ਉਸ ਤੋਂ ਬਾਅਦ ਮੇਰੇ ਗਏ ਤੋਂ ਬਾਅਦ, ਉਹ ਆਪਣੇ ਸੀਨੀਅਰ ਪੱਤਰਕਾਰ ਹਮੀਰ ਸਿੰਘ ਜੀ ਸੀ, ਉਹਨਾਂ ਨੇ ਗੱਲਬਾਤ ਕੀਤੀ, ਠੀਕ ਆ। ਉਸ ਤੋਂ ਬਾਅਦ ਹਮੀਰ ਸਿੰਘ ਜੀ ਤੋਂ ਬਾਅਦ ਬੋਲੇ ਨੇ ਡਾਕਟਰ ਧਰਮਵੀਰ ਗਾਂਧੀ, ਜੋ ਪਟਿਆਲੇ ਤੋਂ ਐਮਪੀ ਨੇ। ਫਿਰ ਪੋਲੀਟੀਕਲ ਬੰਦੇ ਹੋਰ, ਮਤਲਬ ਬਹੁਤ ਲੋਕ ਬੋਲੀ ਗਏ। ਫਿਰ ਸੁਖਪਾਲ ਸਿੰਘ ਖਹਿਰਾ ਦਾ ਬੇਟਾ ਬੋਲਿਆ, ਮਹਿਤਾਬ ਖਹਿਰਾ ਸ਼ਾਇਦ ਉਹਨਾਂ ਦਾ ਨਾਮ, ਜੇ ਮੈਂ ਨਾ ਭੁੱਲਦਾ ਹੋਵਾਂ। ਤੇ ਫਿਰ ਹੋਰ ਪੋਲੀਟੀਕਲ ਪਾਰਟੀਆਂ ਦੇ, ਆਪਣੇ ਅੰਮ੍ਰਿਤਪਾਲ ਵਾਲੀ ਪਾਰਟੀ ਹੈ ਜਿਹੜੀ, ਉਸ ਚੋਂ ਵੀ ਆਏ ਬੰਦੇ, ਤੇ ਹੋਰ ਅਲੱਗ-ਅਲੱਗ ਪੋਲੀਟੀਕਲ ਪਾਰਟੀਆਂ ਚੋਂ ਬੋਲੇ। ਤੇ ਜਦੋਂ ਉਹ ਲੋਕ ਬੋਲੀ ਗਏ ਤਾਂ ਉਦੋਂ ਤੱਕ ਮਤਲਬ ਖਾਸਾ ਟਾਈਮ ਹੋ ਗਿਆ ਸੀ। ਤੇ ਫਿਰ ਜਦੋਂ Sukhbir Badal ਆਇਆ ਤਾਂ ਉਦੋਂ ਮੈਂ ਜਿਹੜੇ ਪਾਸਿਓਂ ਉਹ ਆਇਆ ਜਮਾਂ ਉੱਥੇ ਖੜਾ ਸੀ। ਤੇ ਜਦੋਂ ਆਏ ਪਿੱਛੇ ਨੂੰ, ਤੁਹਾਨੂੰ ਪਤਾ ਨਾ ਵੀ ਜਿਵੇਂ ਸਿਕਿਉਰਿਟੀ ਜੀ ਹੁੰਦੀ ਆ, ਵਾਹਵਾ ਜਣੇ ਸੀ ਉਹਦੇ ਨਾਲ, ਤੇ ਐਂ ਐਂ ਜੇ ਕਰਦੇ ਆਉਂਦੇ ਹੁੰਦੇ ਆ, ਪਾਸੇ ਹੋ ਜਾ, ਪਾਸੇ ਹੋ ਜਾ, ਪਾਸੇ ਹੋ ਜਾ, ਥਾਂ ਦੇ ਥਾਂ ਦੇ ਦੋ, ਐਂ ਜੇ ਕਰਦੇ ਆਉਂਦੇ ਹੁੰਦੇ ਆ, ਉਵੇਂ ਉਹ ਆਏ। ਵੀ ਮੈਂ ਪਿੱਛੇ ਝਾਕਿਆ ਐਂ ਕਰਕੇ, ਉਦੋਂ ਪਤਾ ਜਿਹਾ ਨਾ ਲੱਗਿਆ, ਪਹਿਲਾਂ ਤਾਂ ਘਿਰਿਆ ਜੇ ਸੀ ਉਹ, ਤੇ ਫਿਰ ਵੇਖਿਆ ਵੀ Sukhbir Badal ਆ। ਚਲੋ ਉਹ ਆ ਗਿਆ, ਆ ਕੇ ਜਮਾਂ ਸਟੇਜ ਦੇ ਮੂਹਰੇ ਬੈਠਿਆ ਉਹ, ਤੇ ਮੂਹਰੇ ਬੈਠ ਕੇ ਕੁਛ ਚਿਰ ਬੈਠਾ ਰਿਹਾ। ਉਦੋਂ ਸ਼ਾਇਦ ਜਿਹੜਾ ਬੰਦਾ ਵੀ ਬੋਲ ਰਿਹਾ ਸੀ, ਜੇ ਮੇਰੇ ਧਿਆਨ 'ਚ ਹੋਵੇ, ਸਹੀ ਹੋਵਾਂ ਜੇ ਮੈਂ, ਤਾਂ ਜਿਹੜਾ ਚੰਡੀਗੜ੍ਹ ਪ੍ਰੈਸ ਕਲੱਬ ਆ ਉਸ ਦਾ ਪ੍ਰੈਜ਼ੀਡੈਂਟ ਹੈ ਜਿਹੜਾ, ਸ਼ਾਇਦ ਉਹ ਬੋਲ ਰਹੇ ਸੀ ਉਦੋਂ, ਤੇ ਜੇ ਮੈਂ ਸਹੀ ਆ ਤਾਂ। ਅੱਛਾ, ਉਹ Sukhbir Badal ਆ ਗਏ, ਆ ਕੇ ਬਹਿ ਗਿਆ। ਤੇ ਦੋ ਤਿੰਨ ਬੁਲਾਰੇ ਬੋਲੇ ਹੋਣੇ ਆ, ਉਸ ਤੋਂ ਬਾਅਦ ਸੁਖਬੀਰ ਬਾਦਲ ਬੋਲਿਆ। ਤੇ ਓਨੇ ਚਿਰ ਦੇ ਵਿੱਚ ਹੀ ਨਾ ਉੱਥੇ ਜਿਹੜੇ ਲੋਕ ਖੜੇ ਸੀ ਅਸੀਂ, ਤਾਂ ਉਸ ਤੋਂ ਬਾਅਦ ਨਾ ਇੱਕ ਸਪੀਚ ਤੋਂ ਬਾਅਦ ਹੀ, ਸ਼ਾਇਦ ਉਸੇ ਸਪੀਚ ਤੋਂ ਬਾਅਦ ਹੀ ਮਿੰਟੂ ਗੁਰੂਸਰੀਏ ਨੇ ਬੋਲਣਾ ਸੀ ਤੇ ਮੈਂ ਉਸ ਦੀ ਵੀਡੀਓ ਬਣਾਉਣ ਦੇ ਲਈ ਖੜਾ ਸੀ। ਮੈਨੂੰ ਇਹ ਸੀ ਵੀ ਉਸ ਦੀ ਵੀਡੀਓ ਆਪਾਂ ਪਾਵਾਂਗੇ ਫੇਸਬੁੱਕ ਤੇ, ਆਪਣੇ ਚੈਨਲ ਤੇ ਪਾਵਾਂਗੇ। ਉਹਦੀ ਵੀਡੀਓ ਬਣਾਉਣ ਦਾ ਮੈਨੂੰ ਸੀਗਾ ਤੇ ਵੀ ਬਣਾਵਾਂਗੇ ਇਹਦੀ ਵੀਡੀਓ। ਚਲੋ ਜੀ, ਉਹ ਜਦੋਂ ਉੱਥੇ ਆਏ, ਉਹ ਸਿਕਿਉਰਿਟੀ ਵਾਲੇ ਚਲੋ ਹੋਰ ਤਾਂ ਵਾਧੂ ਸੀ ਉਹਦੇ ਨਾਲ, ਪਰ ਸਟੇਜ ਤੇ ਜਿੱਥੇ ਉਹ ਸਟੇਜ ਦੇ ਮੂਹਰੇ ਆ ਕੇ ਬੈਠਿਆ, ਉੱਥੇ ਉਹ ਸਿਕਿਉਰਿਟੀ ਵਾਲਾ ਨੇ ਆ ਕੇ ਪੰਜ ਸੱਤ ਜਣੇ ਉਹ ਸਟੇਜ ਤੇ ਖੜ ਗਏ। ਸਟੇਜ ਉਹ ਮਤਲਬ ਆਪਣਾ ਜਿਹੜਾ ਪਿੱਪਲ ਸੀਗਾ ਉਹ, ਤੇ ਉਸ ਦੇ ਸਾਈਡ ਤੇ ਜਿਹੜਾ ਥੜਾ ਹੁੰਦਾ ਉਸ ਦੀ ਸਟੇਜ ਬਣੀ ਵੀ ਸੀ ਉਹ। ਤੇ ਉਹ ਪੰਜ ਸੱਤ ਜਣੇ ਸਟੇਜ ਤੇ ਖੜ ਗਏ ਸਿਕਿਉਰਿਟੀ ਵਾਲੇ, ਤੇ ਪੰਜ ਸੱਤ ਜਣੇ ਇੱਥੇ ਥੱਲੇ ਖੜ ਗਏ। ਐਂ ਉਹ ਪੰਦਰਾਂ ਵੀਹ ਜਣੇ ਇਹਨਾਂ ਘੇਰ ਜੇ ਲਿਆ ਉਹਨਾਂ ਥਾਂ ਤੇ। ਉਹ ਜਦੋਂ ਥਾਂ ਘੇਰਿਆ ਤਾਂ ਸਾਰਿਆਂ ਨੂੰ ਮੈਂ ਵੀ ਪਿੱਛੇ ਹਟ ਗਿਆ। ਪਿੱਛੇ ਆ ਕੇ ਮੈਂ ਉਹ ਜਮਾਂ ਸਟੇਜ ਦੇ ਪਿਛਲੇ ਪਾਸੇ, ਚਲੋ ਉਹ ਦਿਖੀ ਜਾਂਦਾ ਸੀ ਮੈਨੂੰ, ਸਟੇਜ ਚੱਲਦੀ ਦਿਖ ਰਹੀ ਸੀ, ਉੱਥੇ ਸਾਰਾ ਕੁਝ ਦਿਖ ਰਿਹਾ ਸੀ, ਪਰ ਮੈਂ ਆ ਪਿੱਛੇ ਗਿਆ। ਤਾਂ ਵੀਡੀਓ ਦਾ ਵੀ ਮੈਂ ਕਿਹਾ ਵੀ ਛੱਡ, ਉੱਥੇ ਪੈਰ ਮਿਧਾਉਣ ਵਾਲਾ ਕੰਮ ਸੀਗਾ। ਉਹ ਸਿਕਿਉਰਟੀਆਂ ਵਾਲੇ ਉਹੀ ਖੜੇ ਕੂਹਣੀਆਂ ਮਾਰੀ ਜਾਂਦੇ ਆ, ਉਹੀ ਉਹ ਖੜੇ ਪੈਰ ਮਿੱਧੀ ਜਾਂਦੇ ਲੋਕਾਂ ਦੇ, ਇੰਨਾ ਕੰਮ ਹੀ ਹੁੰਦਾ ਉਹਨਾਂ ਦਾ, ਉਹ ਕਰੀ ਜਾਂਦੇ ਆ। ਤੇ ਪਿੱਛੇ ਗੱਲਾਂ ਉਦੋਂ ਹੀ ਇਹ ਚੱਲਣ ਲੱਗ ਗਈਆਂ ਜਦੋਂ ਸੁਖਬੀਰ ਬਾਦਲ ਆ ਗਿਆ ਸੀ, ਉਦੋਂ ਹੀ ਉਦੋਂ ਗੱਲਾਂ ਚੱਲਣ ਲੱਗੀਆਂ। ਪਹਿਲੀ ਗੱਲ ਕਿ ਉਸ ਤੋਂ ਨਾ ਦੋ ਤਿੰਨ ਸਪੀਚਾਂ ਪਹਿਲਾਂ ਹੀ ਆਪਣੇ ਕਿਸਾਨ ਯੂਨੀਅਨ ਆ, ਸ਼ਾਇਦ ਉਹ ਉਗਰਾਹਾਂ ਵਾਲਿਆਂ ਦਾ ਸੀ। ਉਸ ਤੋਂ ਬਾਅਦ ਉਹੀ ਗੱਲ ਜਿਹੜੀ ਉਗਰਾਹਾਂ ਯੂਨੀਅਨ ਦਾ ਸ਼ਿੰਗਾਰਾ ਸਿੰਘ ਮਾਨ ਬੋਲਿਆ ਸੀ, ਹਾਂ ਸ਼ਿੰਗਾਰਾ ਸਿੰਘ ਮਾਨ ਬੋਲਿਆ, ਉਹੀ ਗੱਲ ਸੁਖਬੀਰ ਦੀ ਸਪੀਚ ਤੋਂ ਬਾਅਦ ਡਕੌਂਦਾ ਯੂਨੀਅਨ ਦਾ, ਜੇ ਮੈਂ ਨਾਂ ਨਹੀਂ ਭੁੱਲਦਾ ਉਹਨਾਂ ਦਾ, ਅੰਗਰੇਜ਼ ਸਿੰਘ ਸੀ ਤੇ ਮਤਲਬ ਸੀਨੀਅਰ ਆਗੂ ਸੀ ਉਹਨਾਂ ਦੇ। ਅੱਛਾ, ਉਹ ਵੀ ਬੋਲੇ, ਉਹਨਾਂ ਨੇ ਵੀ ਇਹ ਕਿਹਾ, ਕਹਿੰਦੇ ਵੀ ਜਦੋਂ ਕਿਸਾਨ ਸੰਘਰਸ਼ ਕਾਮਯਾਬ ਹੋਇਆ ਜੇ, ਉਹ ਦੋ ਗੱਲਾਂ ਉਹਦੀਆਂ ਸਭ ਤੋਂ ਵੱਡੀਆਂ ਸੀ। ਪਹਿਲੀ ਗੱਲ ਕਿ ਉਹ ਸਭ ਧਰਮਾਂ ਤੋਂ ਜਾਤਾਂ ਤੋਂ ਉੱਤੇ ਉੱਠ ਕੇ, ਮਤਲਬ ਜਿੱਥੇ ਜੋ ਤੁਸੀਂ ਸੰਘਰਸ਼ ਲੜਦੇ ਹੋ ਤਾਂ ਉੱਥੇ ਧਰਮ ਦੀ ਗੱਲ ਨਹੀਂ, ਉੱਥੇ ਮੁੱਦੇ ਦੀ ਗੱਲ, ਜਿਹੜੇ ਮੁੱਦੇ ਤੇ ਸੰਘਰਸ਼ ਲੜ ਰਹੇ ਹੋ ਵੀ ਲੋਕਾਂ ਨੂੰ ਯੂਨਾਈਟ ਕਰੋ, ਉਹ ਇੱਕ ਸਬਕ ਹੈ। ਉਹਨਾਂ ਨੇ ਸਬਕ ਸਿਖਾਈ ਸੀ ਵੀ ਇਹ ਆਪਾਂ ਨੂੰ ਮੋਰਚਾ ਸਬਕ ਸਿਖਾ ਕੇ ਗਿਆ ਦਿੱਲੀ ਵਾਲਾ ਧਰਨਾ, ਉਹ 'ਚੋਂ ਆਪਾਂ ਨੂੰ ਸਿੱਖਣਾ ਚਾਹੀਦਾ, ਉਹ ਬੋਲ ਕੇ ਗਏ ਸੀ ਉਹ। ਤੇ ਦੂਜੀ ਗੱਲ ਉਹਨਾਂ ਨੇ ਕਹੀ ਸੀ ਕਿ ਪੋਲੀਟੀਕਲ ਪਾਰਟੀਆਂ ਨੂੰ ਵਿੱਚ ਨਹੀਂ ਆਉਣ ਦੇਣਾ ਚਾਹੀਦਾ। ਜੇ ਪੋਲੀਟੀਕਲ ਪਾਰਟੀਆਂ ਆਉਂਦੀਆਂ ਨੇ ਤਾਂ ਇਹ ਵੋਟਾਂ ਦਾ ਮਸਲਾ ਬਣ ਜਾਂਦਾ, ਉੱਥੇ ਆ ਕੇ ਉਹ ਦੂਸ਼ਣਬਾਜ਼ੀ ਵੀ ਕਰਦੀਆਂ ਨੇ ਤੇ ਇਹ ਲੋਕਾਂ ਦੇ ਮੁੱਦਿਆਂ ਤੋਂ ਤਿਲਕ ਜਾਂਦੀ ਹੈ ਗੱਲ। ਐਂ ਸ਼ਿੰਗਾਰਾ ਸਿੰਘ ਮਾਨ ਵੀ ਇਹੀ ਬੋਲ ਕੇ ਗਏ ਸੀ ਤੇ ਅਸੀਂ ਪਿੱਛੇ ਖੜੇ ਦੋ ਤਿੰਨ ਜਣੇ ਇਹ ਗੱਲਾਂ ਕਰ ਰਹੇ ਸੀ।
ਤੇ ਉਸ ਦੌਰਾਨ ਹੀ Sukhbir Badal ਸਟੇਜ ਤੇ ਚੜ੍ਹਿਆ, ਬੋਲਣ ਲੱਗਿਆ। Sukhbir Badal ਜੋ ਕੁਝ ਬੋਲਿਆ ਉਹ ਵੀ ਹਾਸੋਹੀਣਾ ਹੀ ਸੀ। ਉਹਨੇ ਪੱਤਰਕਾਰਾਂ ਨੂੰ ਹੀ ਕਿਹਾ ਕਿ ਤੁਸੀਂ ਹੀ ਤਾਂ ਲੈ ਕੇ ਆਏ ਸੀ ਇਹਦੀ ਸਰਕਾਰ ਤੇ ਫਿਰ ਸੋਨੂੰ ਹੀ ਐਂ ਕਰਤਾ। ਪਹਿਲੀ ਗੱਲ, Sukhbir Badal ਤੇ ਤਾਂ ਇੱਕ ਪਰਚਾ ਚੱਲਿਆ ਪੰਜਾਬ ਦੇ ਵਿੱਚ, ਫਰੀਦਕੋਟ ਏਰੀਏ 'ਚ ਆ ਮੈਨੂੰ ਲੱਗਦਾ ਉਹ, ਕਿ ਉਹਨੇ ਪੱਤਰਕਾਰ ਕੁੱਟਿਆ ਸੀ ਤੇ ਉਹ ਪਰਚੇ ਦੇ ਵਿੱਚ ਬਹੁਤ ਚਿਰ ਤਰੀਕਾਂ ਪੈਂਦੀਆਂ ਰਹੀਆਂ ਤੇ ਉਹਨਾਂ ਨੇ ਕਿਹੜਾ ਘੱਟ ਗੁਜ਼ਾਰੀ ਆ ਲੋਕਾਂ ਦੇ ਨਾਲ, ਕਿੰਨੇ ਧੱਕੇ ਕੀਤੇ ਆ ਲੋਕਾਂ ਦੇ ਨਾਲ। ਤੇ ਉਹੀ ਨੇ ਮਜੀਠੀਏ ਵਰਗੇ, ਜਿਹੜਾ ਥਾਣੇਦਾਰ ਦੇ ਹਿੱਕ ਤੇ ਪੈਰ ਧਰ ਕੇ ਗੋਲੀ ਮਾਰ ਕੇ ਗਿਆ ਸੀ ਮਜੀਠੀਏ ਦਾ ਬੰਦਾ, ਅੰਮ੍ਰਿਤਸਰ ਦੀ ਗੱਲ ਆ। ਤੇ ਮਤਲਬ ਪੁਲਿਸ ਵਾਲੇ ਵੀ ਸੇਫ ਨਹੀਂ ਸੀ। ਧੱਕਾ ਕੀਤਾ ਲੋਕਾਂ ਨਾਲ ਇਹਨਾਂ ਨੇ ਵੀ। ਤੇ ਇਹੋ ਜਿਹੀਆਂ ਗੱਲਾਂ ਚੱਲੀ ਜਾਂਦੀਆਂ ਸੀ ਪਿੱਛੇ। ਜਦੋਂ ਮਤਲਬ Sukhbir Badal ਸਟੇਜ ਤੇ ਗੱਲ ਕਰ ਰਿਹਾ, ਸਪੀਚ ਕਰ ਰਿਹਾ, ਪਿੱਛੇ ਇਹ ਗੱਲਾਂ ਚੱਲ ਰਹੀਆਂ ਧਰਨੇ ਦੇ ਵਿੱਚ, ਤਾਂ ਉਦੋਂ ਹੀ ਬੰਦੇ ਨੇ ਕਿਹਾ ਇਹਨਾਂ ਤੋਂ ਕੀ ਭਾਲਦੇ ਨੇ ਯਾਰ, ਇਹਨਾਂ ਨੂੰ ਜਾਂ ਤਾਂ ਸੱਦਿਆ ਨਾ ਕਰੋ, ਜੇ ਸੱਦਣਾ ਤਾਂ ਇਹਨਾਂ ਨੂੰ ਕਹਿ ਦਿਆ ਕਰੋ ਵੀ ਪਿੱਛੇ ਬਹਿ ਜਾਓ, ਇਹ ਤਾਂ ਆ ਕੇ ਹਾਈਜੈਕ ਕਰ ਲਿਆ ਧਰਨਾ। ਮੇਰੇ ਵੀ ਉਹਦੀ ਗੱਲ ਦਿਮਾਗ 'ਚ ਆਈ ਕਿਉਂਕਿ ਮੈਂ ਉੱਥੋਂ ਉੱਠ ਕੇ ਆਇਆ, ਮੂਹਰੋਂ ਉੱਥੋਂ ਖੜਾ ਮੈਂ ਪਿੱਛੇ ਆਇਆ। ਉਸ ਤੋਂ ਪਹਿਲਾਂ ਉੱਥੇ ਖੜਨ ਤੋਂ ਪਹਿਲਾਂ ਮੈਂ ਖੱਬੇ ਹੱਥ ਬੈਠਾ ਰਿਹਾ ਤਕਰੀਬਨ ਘੰਟਾ ਡੇਢ ਘੰਟਾ, ਸਾਰੀਆਂ ਸਪੀਚਿਸ ਸੁਣੀਆਂ। ਜਿਹੜੇ ਹਮੀਰ ਸਿੰਘ ਜੀ ਬੋਲੇ ਨੇ, ਜਦੋਂ ਮੈਂ ਤੁਹਾਨੂੰ ਆਖਿਆ ਵੀ ਮੈਂ ਐਂਟਰ ਕੀਤਾ ਤਾਂ ਉਦੋਂ ਮੈਂ ਜਾਣ ਸਾਰ ਹੀ ਮੂਹਰੇ ਬੈਠਾ, ਮਤਲਬ ਪੰਜ ਕੁ ਮਿੰਟ ਮਿਲਣ ਲਿਹਾਜ਼ੀਆਂ ਗਿਹਾਜ਼ੀਆਂ ਨੂੰ ਮਿਲ ਕੇ ਮੂਹਰੇ ਬੈਠਾ ਮੈਂ, ਤੇ ਸਾਰਾ ਮੈਂ ਡੇਢ ਘੰਟਾ ਬੈਠ ਕੇ ਉੱਥੇ ਸਪੀਚਿਸ ਸੁਣੀਆਂ ਨੇ। ਤੇ ਬੈਠਾ ਬੈਠਾ ਬੰਦਾ ਥੱਕ ਜਾਂਦਾ, ਤੇ ਉੱਠ ਕੇ ਮੈਂ ਪਿੱਛੇ ਆ ਕੇ ਚਾਹ ਚੂਹ ਪੀ ਕੇ ਦੁਬਾਰੇ ਜਾ ਕੇ ਖੜਾ, ਤੇ ਫਿਰ ਸੁਖਬੀਰ ਆਇਆ ਜਦੋਂ, ਉਦੋਂ ਮੈਂ ਪਿੱਛੇ ਆਇਆ। ਤਾਂ ਜਦੋਂ ਬੰਦੇ ਨੇ ਇਹ ਗੱਲ ਕਹੀ ਵੀ ਇਹਨੇ ਆ ਕੇ ਹਾਈਜੈਕ ਕਰ ਲਿਆ, ਉਹੀ ਗੱਲ ਮੈਨੂੰ ਮਹਿਸੂਸ ਹੋਈ ਸੀ ਉੱਥੇ। ਸੁਖਬੀਰ ਦੇ ਆਉਣ ਤੋਂ ਬਾਅਦ ਦੋ ਮਿੰਟ ਮੈਂ ਉੱਥੇ ਖੜਾ, ਉੱਥੇ ਹਾਈਜੈਕ ਵਾਲਾ ਕੰਮ ਹੀ ਹੋ ਗਿਆ। ਸਟੇਜ ਤੇ ਪੰਜ ਸੱਤ ਜਣੇ ਚੜ੍ਹ ਗਏ, ਥੱਲੇ ਪੰਜ ਸੱਤ ਜਣੇ ਖੜ ਗਏ, ਆਏ ਉਹਨਾਂ ਨੇ ਤਾਂ ਹਾਈਜੈਕ ਕਰ ਲਿਆ ਧਰਨਾ। ਤੇ ਇਹ ਲੱਗਿਆ ਮੈਨੂੰ ਵੀ ਮਹਾਂ ਵੀ ਯਾਰ ਗੱਲ ਸਹੀ ਆ ਤੁਹਾਡੀ, ਮੈਂ ਵੀ ਹਾਮੀ ਭਰੀ ਬੰਦੇ ਦੀ ਗੱਲ 'ਚ। ਚਲੋ ਸੁਖਬੀਰ ਸਪੀਚ ਕਰ ਗਿਆ ਤੇ ਜਾ ਵੜਿਆ। ਉਸ ਤੋਂ ਬਾਅਦ ਉੱਥੇ ਬਹੁਤ ਜਣਿਆਂ ਨੇ ਉਸ ਕਮੇਟੀ ਨੂੰ ਇਤਰਾਜ਼ ਜਤਾਇਆ, ਪੱਤਰਕਾਰਾਂ ਨੂੰ ਕਿਹਾ, ਤੇ ਚਲੋ ਮੈਂ ਵੀ ਉਹਨਾਂ ਬੰਦਿਆਂ 'ਚ ਆ ਜਿਹਨੇ ਕਿਹਾ ਵੀ ਯਾਰ ਤੁਸੀਂ ਜਾਂ ਤਾਂ ਇਹਨਾਂ ਨੂੰ ਬੁਲਾਇਆ ਨਾ ਕਰੋ, ਜੇ ਬੁਲਾਉਣਾ ਤਾਂ ਪਿੱਛੇ ਬਹਿ ਜਾਣ ਇਹ। ਉਸ ਤੋਂ ਬਾਅਦ ਜਿਹੜੀ ਗੱਲ ਆਪਾਂ ਕਰਨੀ ਆ ਮੇਨ, ਉੱਥੇ ਉਹਨਾਂ ਪੱਤਰਕਾਰਾਂ ਤੱਕ ਜਿਹੜਿਆਂ ਦੇ ਹੱਕ ਦੇ ਵਿੱਚ ਗਏ ਸੀ, ਤੇ ਉਹਨਾਂ ਪੱਤਰਕਾਰਾਂ ਨੂੰ ਨਾਲ ਜਦੋਂ ਗੱਲ ਚੱਲੀ ਤਾਂ ਉਹਨਾਂ ਨੇ ਇਹ ਜਵਾਬ ਦਿੱਤਾ ਕਿ ਸੁਖਬੀਰ ਕਿਉਂ ਬੋਲਿਆ। ਇਹ ਉਂਗਲਾਂ ਉੱਠੀਆਂ, ਲੋਕਾਂ ਨੇ ਕਿਹਾ ਵੀ ਸੁਖਬੀਰ ਕਿਉਂ ਬੋਲਿਆ। ਉਹਨਾਂ ਨੇ ਕਿਹਾ ਵੀ ਉੱਥੇ ਪਹਿਲਾਂ ਡਾਕਟਰ ਧਰਮਵੀਰ ਗਾਂਧੀ ਬੋਲ ਕੇ ਹਟੇ ਨੇ, ਸੁਖਪਾਲ ਖਹਿਰਾ ਦਾ ਮੁੰਡਾ ਬੋਲ ਕੇ ਹਟਿਆ, ਤੇ ਰਜਿੰਦਰ ਕੌਰ ਭੱਠਲ ਆ ਜਿਹੜੀ, ਉਹਦਾ ਬੇਟਾ ਸ਼ਾਇਦ ਬੋਲਿਆ ਤਾਂ ਮੇਰੇ ਯਾਦ ਨਹੀਂ ਵੀ ਬੋਲਿਆ ਕਿ ਨਹੀਂ, ਰਜਿੰਦਰ ਕੌਰ ਭੱਠਲ ਦਾ ਬੇਟਾ ਵੀ ਚਲੋ ਉੱਥੇ ਸੀਗਾ। ਮਿਸ਼ਨ ਸਤਲੁਜ ਵਾਲੇ ਬੋਲੇ ਹੈਗੇ ਤੇ ਅਜੇਪਾਲ ਬਰਾੜ ਹਰੀ ਤੇ ਆਪਣੇ ਜਿਹੜੇ ਅੰਮ੍ਰਿਤਪਾਲ ਦੀ ਪਾਰਟੀ ਆ ਉਹ ਬੰਦੇ ਬੋਲ ਕੇ ਹਟੇ ਨੇ, ਤੇ ਹੋਰ ਉਹ ਸੀਪੀਆਈ ਵਾਲੇ, ਸੀਪੀਐਮ ਵਾਲੇ, ਭਾਜਪਾ ਦਾ ਵੀ ਕੋਈ ਬੋਲ ਕੇ ਗਿਆ ਉੱਥੇ। ਤੇ ਮਤਲਬ ਵੀ ਪੋਲੀਟੀਕਲ ਪਾਰਟੀਆਂ ਵਾਲੇ ਬੋਲ ਹਟੇ ਸੀ ਉੱਥੇ। ਜਦੋਂ ਪੋਲੀਟੀਕਲ ਪਾਰਟੀਆਂ ਵਾਲੇ ਦੂਜੀਆਂ ਵਾਲੇ ਬੋਲ ਗਏ, ਫਿਰ ਉਸ ਤੋਂ ਬਾਅਦ ਸੁਖਬੀਰ ਦਾ ਕਹਿੰਦੇ ਵੀ ਸਾਨੂੰ ਪਤਾ ਨਹੀਂ ਸੀ। ਤੇ ਸੁਖਬੀਰ ਜਦੋਂ ਆਇਆ ਇੱਕੇ ਲਖਤ ਆ ਕੇ ਉਹ ਸਟੇਜ ਦੇ ਮੂਹਰੇ ਬਹਿ ਗਿਆ, ਤੇ ਫਿਰ ਦੋ ਤਿੰਨ ਸਪੀਚਾਂ ਤੋਂ ਬਾਅਦ ਉਹ ਕਹਿਣ ਲੱਗ ਗਏ ਵੀ ਯਾਰ ਸਾਨੂੰ ਟਾਈਮ ਦਿਓ, ਸਾਨੂੰ ਟਾਈਮ ਦਿਓ। ਹੁਣ ਗੱਲ ਇਹ ਹੋ ਗਈ ਵੀ ਸੁਖਬੀਰ ਨੂੰ ਉਹ ਬੰਦੇ ਨਾ ਨਹੀਂ ਕਰ ਸਕਦੇ ਸੀ ਕਿਉਂਕਿ ਉਦੋਂ ਪਹਿਲਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਬੋਲ ਗਈਆਂ। ਉਹਨਾਂ ਪੱਤਰਕਾਰਾਂ ਨੇ ਵੀ ਇਹੀ ਕਿਹਾ, ਟੀਮ ਨੇ ਉਹਨਾਂ ਹੀ ਨੇ, ਵੀ ਅਸੀਂ ਉਦੋਂ ਨਾ ਕਿਵੇਂ ਕਰ ਦਿੰਦੇ ਯਾਰ, ਇਕੱਲੇ ਸੁਖਬੀਰ ਨੂੰ ਨਾ ਕਿਵੇਂ ਕਰ ਦਿੰਦੇ, ਇਕੱਲੇ ਅਕਾਲੀ ਦਲ ਨੂੰ ਨਾ ਕਿਵੇਂ ਕਰ ਦਿੰਦੇ, ਜੋ ਦੂਜੇ ਵੀ ਬੋਲ ਕੇ ਗਏ ਆ। ਹਾਂ, ਉਹਨਾਂ ਦਾ ਐਸਜੀਪੀਸੀ ਵਾਲਿਆਂ ਦਾ ਗੁਰਪ੍ਰੀਤ ਝੱਬਰ ਵੀ ਬੋਲ ਕੇ ਗਿਆ, ਐ ਜਣੇ ਬੋਲ ਕੇ ਗਏ ਦੂਜੇ। ਤੇ ਹੁਣ ਗੱਲ ਇਹ ਆ, ਹੁਣ ਸਾਡੀ ਬੇਨਤੀ ਆ ਉਹਨਾਂ ਨੂੰ ਇੱਕ ਪੱਤਰਕਾਰਾਂ ਨੂੰ ਵੀ ਇਹ ਤਾਂ ਗਿਆ ਹੋ ਵੀ ਜਿਹੜਾ ਸੁਖਬੀਰ ਬਾਦਲ ਆ ਗਿਆ ਤੇ ਆ ਕੇ ਉਹ ਤੁਹਾਨੂੰ ਨਹੀਂ ਪਤਾ ਸੀ ਤੇ ਉਹ ਬੋਲ ਗਿਆ, ਮਤਲਬ ਇਹ ਗੱਲ ਹੋ ਗਈ ਸਾਰੀ ਜਿੰਨੀ ਆਪਾਂ ਹੁਣ ਤੱਕ ਕਰ ਲਈ। ਹੁਣ ਤੁਹਾਨੂੰ ਇਹ ਕਰਨਾ ਚਾਹੀਦਾ ਕਿ ਜੋ ਪਾਰਟੀਆਂ ਨੇ, ਪੋਲੀਟੀਕਲ ਪਾਰਟੀਆਂ, ਉਹ ਤੁਹਾਡੇ ਧਰਨੇ ਦੇ ਵਿੱਚ ਸ਼ਮੂਲੀਅਤ ਨਾ ਕਰਨ। ਉਹਨਾਂ ਨੂੰ ਇਹ ਬੇਨਤੀ ਕੀਤੀ ਜਾ ਸਕਦੀ ਹੈ ਕਿ ਤੁਸੀਂ ਸਾਡੇ ਪੱਖ ਦੇ ਵਿੱਚ ਆਉਣਾ ਚਾਹੁੰਦੇ ਹੋ, ਸ਼ਾਬਾਸ਼ ਏ ਤੁਹਾਡੇ, ਤੁਸੀਂ ਆਪਦਾ ਕੋਈ ਵੀ ਧਰਨਾ ਪ੍ਰਦਰਸ਼ਨ ਕਰ ਲਓ, ਕੁਝ ਵੀ ਕਰ ਲਓ, ਪਰ ਸਾਡੇ ਦੇ ਵਿੱਚ ਤੁਸੀਂ ਸ਼ਮੂਲੀਅਤ ਨਾ ਕਰੋ। ਜੇ ਉਹ ਸ਼ਮੂਲੀਅਤ ਕਰਨ ਵੀ ਤਾਂ ਇਹ ਕੀਤਾ ਜਾ ਸਕਦਾ ਕਿ ਤੁਸੀਂ ਸਟੇਜ ਦੇ ਪਿਛਲੇ ਪਾਸੇ ਬੈਠੋ, ਬੈਠ ਕੇ ਤੇ ਉਹਨੂੰ ਕਰਕੇ ਸਟੇਜ ਨੂੰ, ਸਟੇਜ ਦੇ ਮੂਹਰੇ ਨਹੀਂ ਮਤਲਬ ਤੁਸੀਂ ਆਉਣਾ ਤੇ ਨਾ ਹੀ ਸਟੇਜ ਦੇ ਉੱਤੇ ਖੜਨਾ, ਜਿਵੇਂ ਸੁਖਬੀਰ ਬਾਦਲ ਦੀ ਸਿਕਿਉਰਿਟੀ ਖੜੀ ਸੀ ਤੇ ਜਿਵੇਂ ਸਟੇਜ ਸੁਖਬੀਰ ਬਾਦਲ ਨੇ ਹਾਈਜੈਕ ਕੀਤੀ ਸੀ, ਐ ਨਹੀਂ ਕਰਨਾ। ਤੁਸੀਂ ਧਰਨੇ ਦੇ ਵਿੱਚ ਪਿਛਲੇ ਪਾਸੇ ਬੈਠ ਜਾਓ, ਜਿੱਥੇ ਜਮਾ ਪਿਛਲੇ ਪਾਸੇ, ਤੇ ਉੱਥੇ ਬੈਠ ਕੇ ਸਾਡੇ ਧਰਨੇ ਦੇ ਵਿੱਚ ਬੈਠੇ ਰਹੋ, ਕਿੰਨਾ ਚਿਰ ਮਰਜ਼ੀ ਬੈਠੇ ਰਹੋ, ਧਰਨਾ ਸਮਾਪਤ ਹੋਊਗਾ ਜਾ ਵੜੋ, ਮਤਲਬ ਇਹ ਕਰ ਲਓ। ਇਹ ਸਾਡਾ ਪੱਤਰਕਾਰ ਵੀਰਾਂ ਨੂੰ ਸੁਝਾਅ, ਜੇ ਉਹ ਮੰਨਣ। ਪਰ ਇਹ ਰੀਅਲੀ ਸੈਡ ਸੀਗਾ, ਬਹੁਤ ਸੈਡ ਕਰਨ ਵਾਲੀ ਗੱਲ ਸੀ ਕਿ ਉੱਥੇ ਸਾਰੇ ਲੋਕਾਂ ਦੇ ਵਿੱਚ ਹੀ ਇਹ ਗੱਲ ਚੱਲੀ ਆ, ਕੋਈ ਇੱਕ ਬੰਦੇ 'ਚ ਨਹੀਂ, ਕੋਈ ਇਕੱਲਾ ਮੈਂ ਨਹੀਂ ਕਹਿ ਰਿਹਾ। ਉੱਥੇ ਉਸੇ ਟਾਈਮ ਘੱਟੋ ਘੱਟ ਸੁਖਬੀਰ ਬਾਦਲ ਦੀ ਸਪੀਚ ਦੇ ਦੌਰਾਨ ਹੀ ਪਿੱਛੇ ਤੁਰਿਆ ਫਿਰਦਾ ਮੈਂ ਪੰਜ ਛੇ ਬੰਦਿਆਂ ਨੂੰ ਮਿਲਿਆ, ਅਲੱਗ-ਅਲੱਗ ਬੰਦਿਆਂ ਨੂੰ, ਤੇ ਪੰਜਾਂ ਛੀਆਂ ਬੰਦਿਆਂ ਨੇ ਹੀ ਇਹ ਗੱਲ ਕਹੀ ਆ। ਤੇ ਇੱਕ ਪੱਤਰਕਾਰ ਹੋਰ ਆ, ਉਹਨੇ ਖੜੇ ਨੇ ਉੱਥੇ ਹੀ ਕਿਹਾ, ਕਹਿੰਦਾ ਇਸ ਸੁਖਬੀਰ ਬਾਦਲ ਨੇ ਤਾਂ ਕਹਿੰਦਾ ਸਾਡੇ ਤੇ ਪਰਚਾ ਕੀਤਾ ਸੀਗਾ ਆਪਦੀ ਸਰਕਾਰ ਦੇ ਵੇਲੇ। ਉਹ ਉੱਥੇ ਖੜੇ ਪੱਤਰਕਾਰ ਨੇ ਕਿਹਾ ਇਹ। ਉਹ ਪੱਤਰਕਾਰ ਦਾ ਵੀ ਤੁਹਾਨੂੰ ਦੱਸ ਦਿਆਂਗੇ ਕਿਹੜਾ, ਹੁਣ ਅੱਜ ਕੱਲ ਆਪਣੇ ਚੈਨਲ ਚਲਾਉਂਦੇ ਆ ਪੰਜਾਬੀ ਦੇ ਵਿੱਚ, ਪਰ ਉਹ ਬੰਦੇ ਨੇ ਵੀ ਕਿਹਾ। ਮਤਲਬ ਇਹ ਸਰਕਾਰਾਂ ਦਾ ਹੈਗਾ ਹੀ ਆ ਕਿ ਜਦੋਂ ਆਪ ਗੱਦੀ ਤੇ ਹੁੰਦੇ ਆ ਉਦੋਂ ਵਾਧੂ ਕੁਝ ਕਰਦੇ ਆ। ਹੁਣ ਆਮ ਆਦਮੀ ਪਾਰਟੀ ਵਾਲਿਆਂ ਨੂੰ ਪਹਿਲਾਂ ਇਹ ਘਿਓ ਖਿਚੜੀ, ਮਤਲਬ ਘਿਓ ਵਰਗੇ ਹੀ ਲੱਗਦੇ ਸੀ, ਸ਼ਹਿਦ ਮਿੱਠੇ ਸ਼ਹਿਦ ਵਰਗੇ ਲੱਗਦੇ ਸੀ, Maninder Sidhu ਵਰਗੇ ਤੇ Mintu Gurusaria ਵਰਗੇ। ਹੁਣ ਉਹ ਚੰਗੇ ਨਹੀਂ ਲੱਗਦੇ ਕਿਉਂਕਿ ਸਵਾਲ ਕਰਦੇ ਆ। ਪਰ Sukhbir Badal ਨੇ ਜਦੋਂ ਸੱਤਾ ਚ ਆਉਣਾ ਉਹਨੇ ਵੀ ਇਹੀ ਕੁਝ ਕਰਨਾ, ਇਹੀ ਕੁਝ ਕੀਤਾ ਹੈ, ਇਹ ਪਤਾ ਹੁੰਦਾ ਸਾਰਿਆਂ ਨੂੰ। ਇਸ ਕਰਕੇ ਹੀ ਅਸੀਂ ਕਹਿੰਦੇ ਆ ਪੱਤਰਕਾਰ ਵੀਰਾਂ ਨੂੰ, ਜਿਹੜੇ ਇਸ ਧਰਨੇ ਦੀ ਅਗਵਾਈ ਕਰ ਰਹੇ ਸੀ, ਕਮੇਟੀ ਸੀ ਜਿਹੜੀ ਉਹਨਾਂ ਦੀ, ਉਹਨੂੰ ਇਸੇ ਕਰਕੇ ਹੀ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਬਾਈ ਜੀ, ਉਸ ਤੋਂ ਬਾਅਦ ਜਦੋਂ ਕੱਲ ਨੂੰ ਸੱਤਾ ਦੇ ਵਿੱਚ ਆ ਕੇ Sukhbir Badal ਤੁਹਾਡੇ ਤੇ ਪਰਚੇ ਬਣਾਊਗਾ ਤਾਂ ਉਦੋਂ Sukhbir Badal ਉਦੋਂ ਲੋਕ ਤੁਹਾਨੂੰ ਦਿਖਾਉਣਗੇ ਕਿ ਆਹ ਵੇਖੋ Sukhbir Badal ਤੁਹਾਡੀ ਰੈਲੀ 'ਚ ਬੋਲ ਰਿਹਾ ਹੈ। ਇਹ ਗੱਲਾਂ ਤੋਂ ਬਚਣ ਦੀ ਲੋੜ ਆ ਬਾਈ ਜੀ ਤੁਹਾਨੂੰ। ਵੇਖੋ, ਇਹਦਾ ਫਾਇਦਾ ਫੂਦਾ ਤਾਂ ਮੈਨੂੰ ਪਤਾ ਨਹੀਂ ਕੀ ਹੁੰਦਾ, ਪਰ ਉਹ ਜਿਹੜੀ ਗੱਲ ਦੇ ਵਿੱਚ ਆਏ ਹੋਏ ਲੋਕ ਸੀ ਉਹਨਾਂ ਦੇ ਦਿਲ ਨੂੰ ਠੇਸ ਪਹੁੰਚੀ ਆ, ਇਹ ਮੰਨੋ ਨਾ ਮੰਨੋ। ਪਰ ਹਾਂ, ਜਿਹੜਾ ਇਹ ਟੀਮਾਂ ਆਮ ਆਦਮੀ ਪਾਰਟੀ ਵਾਲੇ ਕਹਿ ਰਹੇ ਨੇ ਵੀ ਇਹ ਵੀ ਦਲਾਲ ਹੋ ਗਏ, ਹੋਰ ਹੋ ਗਏ, ਇਹ ਗੱਲਾਂ 'ਚ ਭੋਰਾ ਦਮ ਨਹੀਂ ਗਾ। ਪੱਤਰਕਾਰੀ ਤੁਸੀਂ ਕਰਦੇ ਹੋ, ਤੁਹਾਡੀ ਪੱਤਰਕਾਰੀ ਸਾਨੂੰ ਚੰਗੀ ਲੱਗਦੀ ਆ, ਠੀਕ ਆ, ਵਧੀਆ ਗੱਲ ਆ, ਤੇ ਅਸੀਂ ਤੁਹਾਨੂੰ ਸੁਣਦੇ ਆ ਤੇ ਇਸੇ ਕਰਕੇ ਹੀ ਅਸੀਂ ਤੁਹਾਨੂੰ ਸੁਝਾਅ ਦੇ ਰਹੇ ਹਾਂ। ਤੁਸੀਂ ਸੋਚ ਕੇ ਵੇਖੋ ਵੀ ਜੇ ਕਿਤੇ ਤੁਸੀਂ ਇਹ ਜਿਹੜਾ ਹੁਣ ਆਪਾਂ ਕਹਿ ਰਹੇ ਹਾਂ, ਮੈਂ ਬੇਨਤੀ ਕੀਤੀ ਆ ਕਰਨ ਨੂੰ ਵੀ ਇਦਾਂ ਕਰੋ, ਮਤਲਬ ਪੋਲੀਟੀਕਲ ਪਾਰਟੀਆਂ ਨੂੰ ਨਾ ਬੁਲਾਓ, ਜੇ ਇਹ ਤੁਸੀਂ ਪਹਿਲਾਂ ਕੀਤਾ ਹੁੰਦਾ ਤਾਂ ਜਿਹੜੀਆਂ ਉਂਗਲਾਂ ਅੱਜ ਤੁਹਾਡੇ ਤੇ ਉੱਠ ਰਹੀਆਂ ਇਹ ਉੱਠਦੀਆਂ ਨਹੀਂ ਸੀ, ਜ਼ਰੂਰਤ ਨਹੀਂ ਸੀ ਇਹਨਾਂ ਦੀ। ਇਹਨਾਂ ਨੇ ਬਹਾਨਾ ਭਾਲਿਆ, ਸਰਕਾਰ ਬਹਾਨਾ ਭਾਲਦੀ ਆ। ਸਰਕਾਰ ਹੁਣ ਉਹ ਤਾਂ ਰਹੀ ਨਹੀਂ ਵੀ ਜਿਹੜੀ ਚੁੱਪ ਕਰਕੇ ਬੈਠੂ। ਇਹ ਸਰਕਾਰ ਤਾਂ ਤੁਹਾਨੂੰ ਪਤਾ ਵੀ ਇੱਕ ਸਰਕਾਰੀ ਇੱਕ ਸਰਕਾਰ ਤਾਂ ਹੈ ਨਹੀਂ, ਇਹ ਤਾਂ ਪ੍ਰਾਈਵੇਟ ਕੰਪਨੀ ਦੇ ਤੌਰ ਤੇ ਕੰਮ ਕਰਦੀ ਆ ਵੀ ਉਹ ਫਲਾਣੇ ਨੂੰ ਭੰਡਤਾ, ਫਲਾਨਾ ਟੁੱਥਪੇਸਟ, ਜਿਵੇਂ ਉਹ ਦੂਜੇ ਨਹੀਂ ਕਹਿੰਦੇ ਹੁੰਦੇ ਇਹ ਟੁੱਥਪੇਸਟ ਚੰਗਾ ਨਹੀਂ ਹੈ ਜਿਵੇਂ ਮਸ਼ਹੂਰੀ ਦੇ ਵਿੱਚ ਕਰਕੇ, ਉਵੇਂ ਇਹ ਸਰਕਾਰ ਤਾਂ ਮਸ਼ਹੂਰੀਆਂ ਕਰਦੀ ਹੈ, ਇਹ ਪੱਤਰਕਾਰ ਅੱਛਾ ਨਹੀਂ ਹੈ, ਉਵੇਂ ਦਿਖਾਉਂਦੇ ਆ। ਇਹਨਾਂ ਨੂੰ ਭੰਡਣ ਦਾ ਮੌਕਾ ਮਿਲ ਗਿਆ, ਇਹ ਤੁਹਾਨੂੰ ਭੰਡੀ ਜਾਂਦੇ ਨੇ। ਠੀਕ ਆ ਬਾਈ, ਜੇ ਉਹਨਾਂ ਦਾ ਦਾਅ ਲੱਗਿਆ ਉਹ ਕਰੀ ਜਾਂਦੇ ਨੇ, ਪਰ ਜਨਤਾ ਸਭ ਕੁਝ ਜਾਣਦੀ ਆ। ਜਨਤਾ ਨੂੰ ਤੁਹਾਡੇ ਤੇ ਭਰੋਸਾ, ਤੁਹਾਡੇ ਤੇ ਵਿਸ਼ਵਾਸ ਹੈ, ਤੇ ਪਰ ਤੁਹਾਨੂੰ ਵੀ ਇਹਨਾਂ ਗੱਲਾਂ ਤੋਂ ਸੁਚੇਤ ਰਹਿਣਾ ਚਾਹੀਦਾ। ਇਹ ਨਹੀਂ ਹੈਗਾ ਵੀ ਤੁਸੀਂ ਕਿਵੇਂ ਮਰਜ਼ੀ ਚਲਾਈ ਚੱਲੋਗੇ, ਲੋਕਾਂ ਦੀਆਂ ਵੀ ਤੁਹਾਨੂੰ ਮੰਨਣੀਆਂ ਪੈਣਗੀਆਂ। ਉਮੀਦ ਆ ਤੁਸੀਂ ਸਾਡੀ ਗੱਲ ਤੇ ਗੌਰ ਕਰੋਗੇ।
ਤੁਹਾਨੂੰ ਬਹੁਤ ਬਹੁਤ ਪਿਆਰ, ਬਹੁਤ ਬਹੁਤ ਸਤਿਕਾਰ, ਸਾਰੇ ਦਰਸ਼ਕਾਂ ਦੀ ਮਿਹਰਬਾਨੀ, ਧੰਨਵਾਦ।